ਅਯੋਧਿਆ ਦੇ ਵਿੱਚ ਜਦ ਤੋਂ ਪਵਿੱਤਰ ਰਾਮ ਮੰਦਰ ਦਾ ਉਦਘਾਟਨ ਹੋਇਆ, ਉਸ ਤੋਂ ਬਾਅਦ ਬਹੁਤ ਸਾਰੇ ਸ਼ਰਧਾਲੂ ਨੇ ਜੋ ਕਿ ਦੇਸ਼ ਵਿਦੇਸ਼ ਤੋਂ ਨਤਮਸਤਕ ਹੋਣ ਪਹੁੰਚੇ। ਪਰ ਪਟਿਆਲਾ ਦੇ ਦੋ ਬੱਚੇ ਜਦ ਅਯੋਧਿਆ ਗਏ ਰਾਮ ਮੰਦਰ ਮੱਥਾ ਟੇਕਣ ਦੇ ਲਈ ਤਾਂ ਲਾਪਤਾ ਹੋ ਗਏ। ਪ੍ਰਿੰਸ ਤੇ ਕਾਰਤਿਕ, ਇਹ ਦੋ ਬੱਚੇ ਨੇ ਜੋ ਕਿ ਉੱਥੇ ਗਏ ਸੀ ਮੱਥਾ ਟੇਕਣ ਦੇ ਲਈ, ਨਤਮਸਤਕ ਹੋਣ ਦੇ ਲਈ, ਪਰ ਹੁਣ ਕੁਝ ਵੀ ਪਤਾ ਨਹੀਂ ਲੱਗ ਰਿਹਾ ਉਹਨਾਂ ਦਾ। ਹਾਲਾਂਕਿ ਇੱਥੇ ਦੱਸ ਦਈਏ ਕਿ ਪ੍ਰਨੀਤ ਕੌਰ, ਜੋ ਕਿ ਮੌਜੂਦਾ ਸਮੇਂ ਦੇ ਵਿੱਚ ਪਟਿਆਲਾ ਤੋਂ ਐਮਪੀ ਨੇ, ਉਹਨਾਂ ਨੇ ਵੀ ਇਹਨਾਂ ਬੱਚਿਆਂ ਦੀ ਸਿਹਤਯਾਬੀ ਦੇ ਲਈ ਤੇ ਇਹਨਾਂ ਦੀ ਸਹੀ ਸਲਾਮਤ ਹੋਣ ਦੇ ਲਈ ਅਰਦਾਸ ਜ਼ਰੂਰ ਕੀਤੀ ਹੈ, ਪਰ ਅਜੇ ਤੱਕ ਕੁਝ ਪਤਾ ਨਹੀਂ ਲੱਗਿਆ ਕਿ ਆਖਰਕਾਰ ਕਿੱਥੇ ਗਏ ਕਾਰਤਿਕ ਤੇ ਪ੍ਰਿੰਸ। ਦਰਅਸਲ ਇਹ ਪੂਰਾ ਮਾਮਲਾ ਉਦੋਂ ਸ਼ੁਰੂ ਹੋਇਆ ਜਦ ਸਤਾਰਾਂ ਤਰੀਕ ਨੂੰ ਪਟਿਆਲਾ ਤੋਂ ਇੱਕ ਬੱਸ ਗਈ। ਇੱਕ ਬੱਸ ਨੇ ਅਯੋਧਿਆ ਲੈ ਕੇ ਜਾਣਾ ਸੀ ਰਾਮ ਮੰਦਰ ਦੇ ਵਿੱਚ ਮੱਥਾ ਟੇਕਣ ਦੇ ਲਈ, ਉੱਥੋਂ ਜੋ ਪਟਿਆਲਾ ਦੇ ਸ਼ਰਧਾਲੂ ਨੇ। ਉਸੇ ਦੇ ਵਿੱਚ ਇਹ ਦੋ ਬੱਚੇ ਪ੍ਰਿੰਸ ਤੇ ਕਾਰਤਿਕ ਉਸੇ ਬੱਸ 'ਚ ਸਵਾਰ ਹੋ ਕੇ ਰਾਮ ਮੰਦਰ ਦੇ ਲਈ ਰਵਾਨਾ ਹੋ ਗਏ। ਸਭ ਕੁਝ ਠੀਕ ਚੱਲ ਰਿਹਾ ਸੀ, ਉਸੇ ਤਰੀਕੇ ਦੇ ਨਾਲ ਉੱਥੇ ਪਹੁੰਚ ਵੀ ਗਏ, ਪਰ ਉੱਥੇ ਜਾ ਕੇ ਸਤਾਰਾਂ ਨੂੰ ਪਹੁੰਚੇ, ਅਠਾਰਾਂ ਤਰੀਕ ਨੂੰ ਨਦੀ ਦੇ ਉੱਤੇ ਉੱਥੇ ਨਹਾਉਣ ਜਾਂਦੇ ਨੇ। ਜਦ ਨਹਾਉਣ ਦੇ ਲਈ ਗਏ, ਉਸ ਤੋਂ ਬਾਅਦ ਕੁਝ ਪਤਾ ਨਹੀਂ ਹੈ ਕਿ ਆਖਰਕਾਰ ਕਿੱਥੇ ਨੇ ਕਾਰਤਿਕ ਤੇ ਪ੍ਰਿੰਸ, ਕਿ ਪਾਣੀ ਦੇ ਵਿੱਚ ਕੋਈ ਦੁਰਘਟਨਾ ਵਾਪਰੀ, ਕਿ ਕੋਈ ਉਹਨਾਂ ਨੂੰ ਆਪਣੇ ਨਾਲ ਲੈ ਗਿਆ ਜਾਂ ਫਿਰ ਕੁਝ ਹੋਰ ਉੱਥੇ ਹੋਇਆ। ਇਹ ਸਾਰੀ ਘਟਨਾ ਤੋਂ ਬਾਅਦ ਹੁਣ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਉਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਕਿ ਆਖਰਕਾਰ ਬੱਚੇ ਗਏ ਤਾਂ ਗਏ ਕਿੱਥੇ, ਕੋਈ ਉਹਨਾਂ ਨੂੰ ਸੁਰਾਗ ਨਹੀਂ ਮਿਲ ਰਿਹਾ, ਕੋਈ ਹੋਰ ਗੱਲ ਦੇ ਬਾਰੇ ਵੀ ਪਤਾ ਨਹੀਂ ਲੱਗਿਆ। ਉਸ ਤੋਂ ਬਾਅਦ ਦੇ ਵਿੱਚ ਜੇ ਗੱਲ ਕਰੀਏ ਇਸੇ ਬੱਸ ਦੀ, ਕਿਉਂਕਿ ਬੱਸ ਦੇ ਵਿੱਚ ਗਏ ਸੀ ਸਾਰੇ ਇਕੱਠੇ ਹੋ ਕੇ, ਤਾਂ ਫਿਰ ਜੇ ਬੱਚੇ ਨਹੀਂ ਮਿਲੇ ਬਾਕੀ ਸਵਾਰੀਆਂ ਦਾ ਕੀ ਬਣਿਆ? ਦਰਅਸਲ ਇਸ ਬੱਸ ਦਾ ਜੋ ਟੂਰ ਪਲਾਨ ਸੀ, ਸਤਾਰਾਂ ਨੂੰ ਜਾ ਕੇ ਵੀਹ ਤਰੀਕ ਨੂੰ ਇਸਨੇ ਵਾਪਸ ਆਉਣਾ ਸੀ। ਬੱਸ ਤਾਂ ਵਾਪਸ ਆ ਗਈ, ਪਰ ਬੱਚਿਆਂ ਦਾ ਹੁਣ ਕੁਝ ਵੀ ਪਤਾ ਨਹੀਂ ਹੈ। ਬਾਕੀ ਸਵਾਰੀਆਂ ਉਵੇਂ ਪਹੁੰਚ ਚੁੱਕੀਆਂ ਨੇ, ਹੁਣ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ। ਹਾਲਾਂਕਿ ਇੱਥੇ ਇਹ ਵੀ ਸਵਾਲ ਉੱਠਦਾ ਹੈ ਕਿ ਜੇਕਰ ਇਸ ਤਰੀਕੇ ਦੇ ਨਾਲ ਬੱਸ ਲੈ ਕੇ ਗਏ ਸੀ ਤਾਂ ਬੱਚਿਆਂ ਦੇ ਗੁੰਮ ਹੋਣ ਦੀ ਜ਼ਿੰਮੇਵਾਰੀ ਕਿਸ ਦੀ ਹੈ? ਕਿਸ ਦੇ ਉੱਤੇ ਇਸ ਗੱਲ ਦਾ ਦੋਸ਼ ਆਏਗਾ ਕਿ ਬੱਚਿਆਂ ਦੀ ਕੇਅਰ ਸਹੀ ਤਰ੍ਹਾਂ ਨਹੀਂ ਕੀਤੀ ਗਈ? ਕਿਉਂਕਿ ਅਸੀਂ ਵੀ ਜਾਣਦੇ ਹਾਂ ਕਿ ਜੇਕਰ ਕੋਈ ਦੂਰ ਜਾਂ ਕਿਤੇ ਹੋਰ ਜਗ੍ਹਾ ਤੇ ਘੁੰਮਣ ਲਈ ਜਾਂਦਾ ਹੈ ਤਾਂ ਐਸੇ ਦੇ ਵਿੱਚ ਬੱਚਿਆਂ ਦੀ ਕੇਅਰ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਰਹਿੰਦੀ ਹੈ, ਕਿਉਂਕਿ ਬੱਚੇ ਜੋ ਨੇ ਇੱਕ ਚੰਚਲ ਮਨ ਰਹਿੰਦਾ ਬੱਚਿਆਂ ਦਾ ਤੇ ਉਹ ਇੱਕ ਪਾਸੇ ਜਾਂ ਦੂਸਰੇ ਪਾਸੇ ਅਚਾਨਕ ਹੀ ਆਪਣੀ ਐਸੇ ਨਟਖਟ ਆਦਤਾਂ ਦੇ ਕਾਰਨ ਘੁੰਮਣ ਦੇ ਲਈ ਚਲੇ ਜਾਂਦੇ ਨੇ। ਪਰ ਇੱਥੇ ਦੇਖੀਏ ਤਾਂ ਪਟਿਆਲਾ ਤੋਂ ਅਯੋਧਿਆ ਪਹੁੰਚ ਕੇ ਜਦ ਬੱਚੇ ਗੁੰਮ ਹੋਏ ਨੇ, ਅਜੇ ਤੱਕ ਕੁਝ ਵੀ ਨਹੀਂ ਪਤਾ ਕਿ ਆਖਰਕਾਰ ਬੱਚੇ ਗਏ ਕਿੱਥੇ।
ਕਿੰਨੇ ਦਿਨ ਹੋ ਗਏ ਗਏ ਹੋਏ ਬੱਚੇ ਨੂੰ?
ਮੇਰੇ ਬੱਚੇ ਨੂੰ ਅੱਜ ਗਏ ਨੂੰ ਚਾਰ ਦਿਨ ਹੋ ਗਏ ਜੀ। ਸ਼ੁੱਕਰਵਾਰ ਦਾ ਗਿਆ ਹੋਇਆ, ਅੱਜ ਚੌਥਾ ਦਿਨ ਹੋ ਗਿਆ ਉਂਝ ਗਏ ਨੂੰ। ਜਿਹੜਾ ਲਾਪਤਾ ਹੋਇਆ ਮੇਰਾ ਬੱਚਾ ਸ਼ਨੀਵਾਰ, ਇਹ ਚ ਸਾਢੇ ਕੁ ਤਿੰਨ ਚਾਰ ਵਜੇ ਦਾ ਲਾਪਤਾ ਹੈ ਜੀ। ਲੇਕਿਨ ਇਹਨਾਂ ਨੇ ਸਾਨੂੰ ਫੋਨ ਛੇ ਸਵਾ ਛੇ ਕੀਤਾ ਇਹਨਾਂ ਨੇ ਇਹਦੇ ਪਾਪਾ ਨੂੰ ਕਿ ਤੁਹਾਡਾ ਬੱਚਾ ਨਹੀਂ ਮਿਲ ਰਿਹਾ, ਗੁੰਮ ਹੋ ਗਿਆ। ਲੇਕਿਨ ਪੂਰੀ ਗੱਲ ਕੋਈ ਨਹੀਂ ਦੱਸ ਰਿਹਾ ਤਾ ਜੀ, ਨਾ ਮੈਨੂੰ ਨਾ ਇਹਦੇ ਪਾਪਾ ਨੂੰ। ਸਾਨੂੰ ਤਾਂ ਉੱਥੇ ਜਾ ਕੇ ਪਤਾ ਲੱਗਿਆ ਕਿ ਬੱਚੇ ਨਦੀ ਵਿੱਚ ਨਹਾਉਣ ਗਏ ਤੇ ਕਿ ਇਸ ਤਰ੍ਹਾਂ ਕਰਕੇ ਉਹ ਡੁੱਬੇ ਆ। ਪੰਜ ਬੱਚੇ ਗਿਰੇ ਤੇ ਤਿੰਨ ਕੱਢ ਲਏ, ਦੋ ਕੱਢੇ ਨਹੀਂ। ਫਿਰ ਕਹਿੰਦੇ ਅਸੀਂ ਗੋਤਾਖੋਰ ਦੋ ਪਾਏ ਤੇ ਇੱਕ ਗੋਤਾਖੋਰ ਗਿਆ, ਉਹਦੀ ਲੱਤ ਤੇ ਚੋਟ ਲੱਗ ਗਈ ਤਾਂ ਨਹੀਂ ਵੜਿਆ। ਦੂਜਾ ਗਿਆ, ਉਹਦੀ ਬੈਲਟ ਟੁੱਟ ਗਈ। ਜੇ ਬੈਲਟ ਟੁੱਟ ਗਈ ਤਾਂ ਹੋਰ ਗੋਤੇਖੋਰ ਵਾੜ ਲੈਂਦੇ, ਤਾਂ ਉਹ ਵੀ ਬੱਚੇ ਕੱਢੇ ਜਾਣੇ ਚਾਹੀਦੇ ਤੇ ਜੀ। ਜਿਹੜੇ ਵੀਹ ਬੰਦੇ ਨਾਲ ਦੇ, ਉਹਨਾਂ ਨੇ ਕੋਈ ਸਹਾਇਤਾ ਨਹੀਂ ਕੀਤੀ ਜੀ। ਜਿਹੜੇ ਉੱਤੇ ਬੱਚਿਆਂ ਦੇ ਕੱਪੜੇ ਵੀ ਕਾਲੇ ਦੇ ਪਾਪਾ ਨੇ ਚੱਕੇ, ਕਿਸੇ ਨੇ ਕੱਪੜੇ ਵੀ ਨਹੀਂ ਚੱਕੇ ਜੀ। ਜਿਹੜੀ ਸੰਗਤ ਨਾਲ ਲੈ ਕੇ ਗਈ ਸੀ ਮੇਰੇ ਬੱਚੇ, ਉਹ ਮੇਰੇ ਬੱਚੇ ਦੇ ਕੱਪੜੇ ਤੱਕ ਨਹੀਂ ਚੱਕੇ ਜੀ। ਜਦ ਉੱਥੇ ਦੀ ਕੋਈ ਪ੍ਰਸ਼ੰਸਾ ਸਾਡੇ ਨਾਲ ਕੋਈ ਵੀ ਸਾਥ ਨਹੀਂ ਦੇ ਰਹੀ। ਇਸਕੇ ਪਾਪਾ, ਉਸ ਜਿਹੜਾ ਦੂਜਾ ਮੁੰਡਾ ਪ੍ਰਿੰਸ ਆ, ਉਸਕੇ ਪਾਪਾ ਵਿਚਾਰੇ ਇੰਨੇ ਪਰੇਸ਼ਾਨ ਹੋ ਰਹੇ। ਉਹਨਾਂ ਨੇ ਪੂਰਾ ਪੂਰਾ ਜ਼ੋਰ ਲਾਇਆ ਹੋਇਆ, ਲੇਕਿਨ ਬੱਚੇ ਦਾ ਕੋਈ ਵੀ ਨਾਮੋ ਨਿਸ਼ਾਨ ਨਹੀਂ ਪਤਾ ਲੱਗ ਰਿਹਾ। ਸਾਰੇ ਪਾਸੇ ਫੋਟੋਆਂ ਲੈ ਲੈ ਜਾਏ ਪੁੱਛ ਰਹੇ ਨੇ, ਕਿਸੇ ਨੇ ਕੋਈ ਬੱਚਾ ਦੇਖਿਆ? ਕਹਿੰਦੇ ਨਾ ਜੀ। ਸਾਰੀ ਝੁੱਗੀਆਂ ਸਾਰਾ ਕੁਝ ਛਾਣ ਲਿਆ ਉੱਥੇ ਦੀ ਪ੍ਰਸ਼ੰਸਾ, ਲੇਕਿਨ ਸਾਡੇ ਨਾਲ ਕੋਈ ਖੜੀ ਨਹੀਂ ਹੋ ਰਹੀ। ਸਾਰੇ ਕਹੀ ਜਾ ਰਹੇ ਨੇ ਜੀ ਇਲੈਕਸ਼ਨ ਹੈ ਜੀ, ਇਲੈਕਸ਼ਨ ਹੈ, ਇਲੈਕਸ਼ਨ ਹੈ, ਬਸ ਹੋਰ ਕੁਝ ਨਹੀਂ ਜੀ। ਬਸ ਹੱਥ ਜੋੜ ਕੇ ਹੀ ਬੇਨਤੀ ਹੈ, ਜਿਸ ਨੂੰ ਵੀ ਇਹ ਦੋ ਬੱਚੇ ਮਿਲ ਰਹੇ ਨੇ, ਸਾਨੂੰ ਜਿਹੜਾ ਨੰਬਰ ਕੰਟੈਕਟ ਨੰਬਰ ਦਿੱਤਾ ਹੋਇਆ ਉਸ 'ਤੇ ਸਾਨੂੰ ਇਤਲਾਹ ਦਿੱਤੀ ਜਾਵੇ। ਤੁਹਾਡੀ ਬਹੁਤ ਬਹੁਤ ਮਿਹਰਬਾਨੀ ਹੋਏਗੀ, ਬਹੁਤ ਬਹੁਤ। ਪਤਾ ਨਹੀਂ ਮੇਰੇ ਬੱਚੇ ਕਿਸ ਹਾਲਤ ਵਿੱਚ ਨੇ।
ਕਾਰਤਿਕ ਕਿ- ਕਿੰਨਵੀਂ ਚ ਪੜ੍ਹਦਾ ਸੀਗਾ?
ਕੁਝ ਕਹੇ। ਮੇਰਾ ਬੱਚਾ ਦਸਵੀਂ 'ਚ ਪੜ੍ਹਦਾ ਤਾ ਜੀ, ਉਹ ਦੂਜਾ ਬੱਚਾ ਨੌਵੀਂ 'ਚ। ਦੋਨੋਂ ਹਮ ਉਮਰ ਦੇ ਹੀ ਹੈ ਜੀ। ਦੋਨੋਂ ਬੱਚੇ ਠੀਕ ਠਾਕ ਆਪਣੀ ਮਾਂ ਦੇ ਕੋਲ ਆ ਜਾਣ ਜੀ।
ਗੱਲ ਕਰੀਏ ਲੈ ਕੇ ਜਾਂਦੇ ਆ ਤੋਂ ਤੇ ਜ਼ਿੰਮੇਵਾਰੀ ਕਿਹਦੀ ਬਣਦੀ ਹੈ? ਕਿਉਂਕਿ ਦੱਸਿਆ ਜਾ ਰਿਹਾ ਵੀ ਤੁਸੀਂ ਘਰ ਚੋਂ ਵੀ ਕੋਈ ਨਹੀਂ ਗਿਆ ਤੁਹਾਡੇ ਉਧਰੋਂ।
ਉਹ ਦੋਨੋਂ ਬੱਚਿਆਂ ਦੇ ਨਹੀਂ ਮਾਂ-ਬਾਪ ਗਏ ਜੀ, ਨਾ ਮੇਰੇ ਕਾਰਤਿਕ ਜਿਹੜਾ ਬੱਚਾ, ਮੈਂ ਨਾ ਇੱਧਰੋਂ ਕੋਈ ਉਹਨਾਂ ਦੇ ਮਾਂ-ਬਾਪ, ਨਾ ਕੋਈ ਬੜਾ ਗਿਆ, ਨਾ ਉਹ ਦੂਸਰੇ ਬੱਚੇ ਦੇ ਕੋਈ ਮਾਂ-ਬਾਪ ਮਾਂ-ਬਾਪ ਨਹੀਂ ਗਏ। ਘੱਟੋ ਘੱਟ ਇਹ ਦੋ ਬੱਚਿਆਂ ਕੀ ਜ਼ਿੰਮੇਵਾਰੀ ਤਾਂ ਜ਼ਿਆਦਾ ਲੈਣੀ ਚਾਹੀਦੀ ਥੀ ਜੀ। ਇਹ ਦੋਨੋਂ ਬੱਚਿਆਂ ਕੀ ਤਾਂ ਜ਼ਿੰਮੇਵਾਰੀ ਬੱਸ ਵਾਲਿਆਂ ਨੂੰ ਚੰਗੇ ਤਰੀਕੇ 'ਚ ਲੈਣੀ ਜੀ।
ਕੌਣ ਲੈ ਕੇ ਗਿਆ ਸੀਗਾ ਬੱਸ?
ਬਸ ਜੀ ਚਮਨ ਡਾਕਟਰ ਜੀ ਕਹਿੰਦੇ ਆ ਜੀ ਲੈ ਕੇ ਗਏ ਤੇ ਕੇਦਾਰਨਾਥ ਮੰਦਿਰ ਤੋਂ ਗਈ ਥੀ ਜੀ।
ਉਹਦੀ ਜ਼ਿੰਮੇਵਾਰੀ ਬਣਦੀ ਸੀ।
ਬੰ- ਬੰਦੀ ਦਾ ਜੱਜ ਛੱਡ ਕੇ ਉਹਨਾਂ ਦੇ ਹਵਾਲੇ ਆਏ ਆ ਜੀ, ਜਾਂ ਉਹਨਾਂ ਨੇ ਰੋਕ ਦੇਣਾ ਚਾਹੀਦਾ ਤਾਂ ਕਿ ਬੱਚੇ ਤੁਸੀਂ ਸਾਡੇ ਨਾਲ ਜਾਈਓ, ਕਿ ਜਿਹੜਾ ਪਹਿਲਾ ਬੈਚ ਬਣਾਇਆ ਕਿ ਉਹਦੇ ਵਿੱਚ ਬੜੇ ਛੋਟੇ ਵੀ ਆ ਕੋਈ ਤਰੀਕਾ ਰੱਖਦੇ ਜੀ, ਕੋਈ ਬੱਚਿਆਂ ਨਾਲ ਬੜੇ ਰੱਖਦੇ ਕਿ ਨਵਾਉਣ ਧਵਾਉਣ ਦਾ ਵੀ ਕੰਮ ਦਾ ਤਾਂ ਬੱਚਿਆਂ ਨਾਲ ਬੜਿਆਂ ਨੂੰ ਨਾਲ ਭੇਜਦੇ ਜੀ। ਇਹ ਨਹੀਂ ਸਮਝ ਆਏ ਬੱਚਿਆਂ ਨੂੰ ਇਵੇਂ ਕਿਉਂ ਭੇਜਿਆ ਗਿਆ ਮੈਨੂੰ।
ਜੇ ਗੱਲ ਜ਼ਿੰਮੇਵਾਰੀ ਦੀ ਕਰੀ ਜਾਵੇ, ਕਿਉਂਕਿ ਬੱਚੇ ਅ, ਤੁਸੀਂ ਦੱਸ ਰਹੇ ਹੋ ਚਮਨ ਡਾਕਟਰ ਦੇ ਸਹਾਰੇ ਤੁਹਾਨੇ ਭੇਜੇ ਸੀ, ਕਿ ਉਹਦੀ ਉੱਥੇ ਨਹੀਂ ਜ਼ਿੰਮੇਵਾਰੀ ਬਣਦੀ ਸੀ? ਕਿਉਂਕਿ ਉਹਦੇ ਸਿਰ ਤੇ ਗਏ ਸੀਗੇ ਬੱਚੇ। ਜੇ ਉਹ ਆਪਣੇ ਬੱਚੇ ਲੈ ਕੇ ਜਾਂਦਾ, ਉਹਨਾਂ ਲਈ ਵੀ ਇਸ ਤਰ੍ਹਾਂ ਹੀ ਵਰਤਾਵਾ ਕਰਦਾ।
ਉਹ ਵੀ ਆਪਣੇ ਬੱਚੇ ਲੈ ਕੇ ਗਏ ਹੈ ਜੀ, ਉਹਨਾਂ ਦਾ ਭਾਈ ਸਾਰੇ ਗਏ ਆ, ਸਭ ਦੇ ਆਪਣੇ ਆਪਣੇ ਬੱਚੇ ਗਏ ਆ, ਸਭ ਆਪਣੇ ਆਪਣੇ ਬੱਚੇ ਲੈ ਕੇ ਆਏ ਆ ਜੀ, ਸੁੱਖ ਸੁਰੱਖਿਅਤ ਲੈ ਕੇ ਆਏ ਆ। ਸਾਡੇ ਦੋਨੋਂ ਬੱਚੇ ਮਾਂ ਬਿਨਾਂ ਮਾਂ ਬਾਪ ਤੋਂ ਗਏ ਤੇ ਦੋਨੋਂ ਬੱਚੇ ਨਹੀਂ ਮਿਲ ਰਹੇ ਜੀ। ਇਹ ਨਹੀਂ ਕਹਿ ਰਹੀ ਚਮਨ ਡਾਕਟਰ ਵੀ ਕਰ ਤਾਂ ਰਹੇ ਨੇ ਜੀ, ਲੇਕਿਨ ਉਹਨਾਂ ਨੇ ਉਸ ਦਿਨ ਥੋੜ੍ਹੀ ਜ਼ਿਆਦਾ ਜ਼ਿੰਮੇਵਾਰੀ ਦਿਖਾਣੀ ਸੀ ਜੀ। ਜਿਸ ਦਿਨ ਉੱਥੇ ਉਹਨਾਂ ਦੇ ਨਾਲ ਕੋਈ ਨਹੀਂ ਥਾ ਬੱਚਿਆਂ ਦੇ, ਉਸ ਟਾਈਮ ਹੋਰ ਥੋੜ੍ਹੀ ਜਿਹੀ ਦਿਖਾਉਂਦੇ, ਕੋਈ ਹੋਰ ਪੁਲਿਸ ਛੱਡਦੇ, ਗੋਤਾਖੋਰ ਛੱਡਦੇ, ਪੂਰੀ ਰਾਤ ਤੱਕ ਪੂਰਾ ਕਰਦੇ ਤਾਂ ਕਿਆ ਪਤਾ ਬੱਚੇ ਮਿਲ ਹੀ ਜਾਂਦੇ ਜੀ।
ਚੁੱਪ ਕਰ ਜਾਓ ਜੀ ਇੱਕ ਮਿੰਟ।
ਪ੍ਰਸ਼ਾਸਨ ਅੱਗੇ
ਇਹ ਤਾਂ ਇਹਦੇ ਪਾਪਾ ਕੱਲ੍ਹ ਦੇ ਗਏ ਆ ਜੀ, ਉਹਨਾਂ ਕਰਕੇ ਦੋਨੋਂ ਜਣੇ ਵਿਚਾਰੇ ਬਾਪ ਆਪਣੀ ਪੂਰੀ ਪੂਰੀ ਆਪਣੀ ਕਰ ਰਹੇ ਆ ਜੀ, ਪਰ ਉਹਨਾਂ ਨਾਲ ਜਿਹੜੀ ਪ੍ਰਸ਼ੰਸਾ ਹੈ ਜੀ, ਉਹ ਨਾਲ ਪੂਰਾ ਸਾਥ ਨਹੀਂ ਦੇ ਰਹੀ ਉਹਨਾਂ ਦਾ।
ਪ੍ਰਸ਼ਾਸਨ
ਪ੍ਰਸ਼ਾਸਨ ਕੋਈ ਸਾਥ ਨਹੀਂ ਦੇ ਰਹੀ ਜੀ ਉਹਨਾਂ ਦਾ। ਬਸ ਇਹ ਕਹੀ ਜਾ ਰਹੇ ਨੇ।
ਜਿਹੜੇ ਫੈ- ਜਿਹੜੀ ਫੈਮਲੀਆਂ ਨਾਲ ਗਈਆਂ ਸੀਗੀ, ਉਹਨਾਂ ਨਾਲ ਕੋਈ ਗੱਲ ਹੋਈ ਹੈ ਤੁਹਾਡੀ?
ਨਾ ਜੀ, ਸਾਡੇ ਕੋਲ ਕਿਸੇ ਦਾ ਨੰਬਰ ਹੀ ਨਹੀਂ। ਬੱਸ ਆ ਗਈ ਜੀ ਉਹਨਾਂ ਦੀ, ਬੱਸ ਪਹੁੰਚ ਗਈ ਜੀ, ਕੱਲ੍ਹ ਭੇਜਤੀ ਉਹਨਾਂ ਨੇ ਬੱਸ। ਆਪ ਤਾਂ ਦੋ ਚਾਰ ਜਿਹੜੇ ਰਹੇ ਆ ਜੀ ਉੱਥੇ ਹੈਗੇ ਨੇ ਉਹਨਾਂ ਕੋਲ, ਬੱਸ ਵਾਲੇ ਤਾਂ ਸਾਰੇ ਬੰਦੇ ਭੇਜਤੇ ਜੀ।
ਜਿਨ੍ਹਾਂ ਦਾ ਨਾਮ ਡਾਕਟਰ ਚਮਨ ਦੱਸਿਆ ਜਾ ਰਿਹਾ, ਕਿ ਉਹ ਵੀ ਉੱਥੇ ਹੀ ਹੈ ਕਿ ਆ ਗਏ?
ਉਹ ਉਹਨਾਂ ਦੇ ਨਾਲ ਹੀ ਹੈ ਜੀ ਅਜੇ। ਤੇ ਜਿਹੜਾ ਰਾਹੁਲ ਮੁੰਡਾ ਜਿਹੜਾ ਕਹਿ ਰਿਹਾ ਤਾ ਆਂਟੀ, ਜਿਹਨੇ ਜ਼ਿਆਦਾ ਜਿੱਦ ਕਰੀ ਤੀ, ਉਹ ਆ ਗਿਆ ਜੀ। ਉਹ ਡੁ- ਉਹ ਡੁੱਬਣ ਤੋਂ ਬਚ ਗਿਆ ਜੀ। ਉਹ ਬਾਅਦ ਚ, ਉਹ ਪਹਿਲਾਂ ਜਿਹੜੇ ਗਿਰੇ ਉਹਨਾਂ ਨੂੰ ਵੀ ਤਾਂ ਕੱਢਣਾ ਚਾਹੀਦਾ ਤਾ ਨਾ। ਇਹ ਤਾਂ ਬਾਅਦ ਚੋਂ ਕਹਿੰਦੇ ਗਿਰੇ ਦੇ, ਪ- ਬਾਅਦ ਚ ਵਾਲੇ ਕੱਢ ਲਏ, ਪਹਿਲੇ ਵਾਲੇ ਕੱਢੇ ਨਹੀਂ। ਕਿ ਜਿਹੜੇ ਵੀਹ ਬੰਦੇ ਤੇ ਉਹ ਅੱਖਾਂ ਅੱਖਾਂ ਮੀਚੀਆਂ ਹੋਈਆਂ ਦੀ, ਉਹ ਤਾਂ ਘੱਟੋ ਘੱਟ ਕਹਿ ਹੀ ਸਕਦੇ ਤੇ ਕਿ ਦੋ ਬੰ ਦੋ ਬੱਚੇ ਹੋਰ ਨੇ ਜੀ। ਸਾਰੀ ਪੂਰੀ ਟੋਟਲ ਬੱਸ ਵਿੱਚ ਛੇ ਬੱਚੇ ਦੇ ਜੀ। ਛੇ ਬੱਚਿਆਂ ਦੇ ਵਿੱਚੋਂ ਇਹ ਦੋ ਬੱਚੇ ਬਿਨਾਂ ਮਾਂ-ਬਾਪ ਤੋਂ ਗਏ ਤੇ ਬਸ ਇਹੀ ਬੱਚਿਆਂ ਦਾ ਧਿਆਨ ਨਹੀਂ ਹੋਇਆ ਜੀ ਪੂਰੀ ਤਰ੍ਹਾਂ। ਹਜੇ ਬੱਚਿਆਂ ਨੇ ਅਯੋਧਿਆ 'ਚ ਮੱਥਾ ਵੀ ਨਹੀਂ ਟੇਕਿਆ ਦਾ ਜੀ, ਕੁਝ ਨਹੀਂ ਕਰਿਆ ਦਾ ਜੀ ਮੇਰੇ ਬੱਚੇ, ਕੁਝ ਨਹੀਂ ਕਰਿਆ ਦਾ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਇਹੀ ਮੰਗ ਕਰਦੇ ਹਾਂ, ਸਾਡੇ ਬੱਚੇ ਠੀਕ ਠਾਕ ਘਰ ਆ ਜਾਣ। ਜਿਨ੍ਹਾਂ ਨੂੰ ਵੀ ਇਹ ਦੋਨੋਂ ਬੱਚੇ ਮਿਲਦੇ ਨੇ, ਸਾਨੂੰ ਫੋਨ ਕਰਕੇ ਸਾਡੇ ਸਾਡੀ ਜਿਹੜੀ ਪ੍ਰਸ਼ਾਸਨ ਆ, ਸਾਡਾ ਪੂਰਾ ਪੂਰਾ ਸਾਡਾ ਸਾਥ ਦੇਵੇ ਕਿ ਸਾਡੇ ਬੱਚੇ ਠੀਕ ਠਾਕ ਮਾਂ ਦੇ ਕਾਲਜੇ ਨਾਲ ਲੱਗ ਜਾਣ, ਹੋਰ ਸਾਨੂੰ ਕੁਝ ਨਹੀਂ।
ਕੀ ਨਾਮ ਹੈ ਤੁਹਾਡਾ?
ਬਿਮਲਾ ਜੀ।
ਕੀ ਲੱਗਦਾ ਜੀ ਤੁਹਾਡਾ ਕਾਰਤਿਕ?
ਪੋਤਾ ਲੱਗਦਾ ਹੈ।
ਕੀ ਹੋਇਆ ਸਾਰਾ ਕੁਝ? ਇਹ ਕਦੋਂ ਗਿਆ ਸੀਗਾ ਰਾਮ ਮੰਦਰ?
ਇਹ ਸਤਾਰਾਂ ਤਰੀਕ ਨੂੰ ਗਿਆ ਦਾ ਜੀ, ਦੋ ਦੋ ਢਾਈ ਵਜੇ ਬੱਸ ਚੱਲੀ ਆ ਉਰੇ ਤੇ। ਮੈਂ ਖੁਦ ਬਿਠਾ ਕੇ ਆਈ ਹਾਂ, ਮੈਂ ਚਮਨ ਨੂੰ ਕਹਿ ਕੇ ਆਈ,
ਹੂੰ।
ਉਸਕਾ ਕਿਆ ਨਾਮ ਹੈ, ਹੈ ਰਾਹੁਲ ਨੂੰ ਕਹਿ ਕੇ ਆਈ ਵੀ ਭਾਈ ਧਿਆਨ ਰੱਖਣਾ, ਤੇ ਉਹ ਕਹਿੰਦੇ ਹਾਂ ਆਂਟੀ ਮੇਰੀ ਜ਼ਿੰਮੇਦਾਰੀ ਹੈ। ਚਮਨ ਨੂੰ ਦੋ ਦੋ ਵਾਰੀ ਕਹਿ ਕੇ ਆਈ ਵੀ ਹਾਂ, ਉਹ ਵੀ ਕਹਿੰਦੇ ਕਹਿੰਦੇ ਆਂਟੀ ਬੇਫਿਕਰ ਰਹੋ, ਚਿੰਤਾ ਨਾ ਕਰੋ।
ਹੂੰ।
ਵੀ ਫਿਰ ਉਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਤੀ, ਬੱਚੇ ਜਦ ਇਕੱਲੇ ਕਹੀਂ ਜਾ ਰਹੇ ਆ, ਭੇਜ ਰਹੇ ਆ ਤੁਸੀਂ ਇਕੱਲਿਆਂ ਨੂੰ, ਕੋਈ ਵੀ ਹੈ ਨਾਲ, ਵੀ ਕੋਈ ਹੋਰ ਵੀ ਤਾਂ ਹੋਣਾ ਚਾਹੀਦਾ ਤਾਂ ਚਮਨ ਕੇ ਆਪ ਵੀ ਜ਼ਿੰਮੇਦਾਰੀ ਹੋਣੀ ਚਾਹੀਦੀ ਸੀ ਵੀ ਬੱਚੇ ਆਏ ਛੋਟੇ, ਉਹਨਾਂ ਨੂੰ ਨਾ ਭੇਜੀਏ। ਹੁਣ ਚਮਨ ਵੀ ਤਾਂ ਆਪਣੇ ਬੱਚੇ ਲੈ ਕੇ ਗਿਆ ਹੋਣਾ, ਉਹਨੇ ਆਪਣੇ ਭੇਜੇ ਭੇਜੇ ਆ ਕੋਈ? ਅਸੀਂ ਫਿਰ ਵੀ ਨਹੀਂ ਉਹ ਹੋਇਆ ਵੀ ਤੇ ਕੋਈ ਨਹੀਂ, ਚਲੋ ਜਿਸ ਤਰ੍ਹਾਂ ਹੋਇਆ। ਫਿਰ ਵੀ ਉਹਨਾਂ ਨੇ ਝੂਠ ਬੋਲਿਆ ਉੱਥੇ। ਸਾਨੂੰ ਫੋਨ ਆਇਆ ਛੇ ਵਜੇ, ਕਹਿੰਦੇ ਜੀ ਬੱਚਾ ਗੁੰਮ ਗਿਆ, ਵੀ ਤੁਸੀਂ ਉਹ ਕਰੋ, ਸਾਨੂੰ ਕੋਈ ਪਤਾ ਨਹੀਂ। ਫਿਰ ਜੇ ਕਿਹਾ ਵੀ ਕਿਵੇਂ ਗੁੰਮ ਗਿਆ, ਕਹਿੰਦੇ ਅੱਗੇ ਪਿੱਛੇ ਹੋ ਗਿਆ। ਉਹ ਤਾਂ ਕੱਲ੍ਹ ਸ਼ਿਬੂ ਗਏ ਤੇ ਬਾਅਦ ਪਤਾ ਲੱਗਿਆ ਵੀ ਹਾਂ ਉਹ ਤਾਂ ਨਹਾਉਣ ਗਏ ਤੇ ਅੱਗੇ ਪਿੱਛੇ ਦੋ ਪਾਲਟੀਆਂ ਬਣਾ ਰੱਖੀ ਤੀ, ਬ- ਬੜੇ ਬੰਦੇ ਬਾਅਦ ਚ ਗਏ, ਛੋਟੇ ਪਹਿਲਾਂ ਭੇਜ ਦੀਏ ਪੱਚੀ ਬੰਦਿਆਂ ਨੂੰ। ਫਿਰ ਜਦੋਂ ਡੁੱਬਿਆ ਤਿੰਨ ਨਿਕਲੇ ਆ, ਬੜੇ ਬੜਿਆਂ ਨੂੰ, ਉਹਨਾਂ ਨੂੰ ਛੋਟਿਆਂ ਨੂੰ ਨਹੀਂ ਕਢਵਾਇਆ। ਉਹ ਜਿਹੜੀ ਸੰਗਤ ਹੋਰ ਨਾਲ ਦੀ ਪੱਚੀ ਬੰਦੇ, ਉਹਨਾਂ ਨੇ ਕਿਉਂ ਨਹੀਂ ਕਿਹਾ ਵੀ ਹਾਂ ਸਾਡੇ ਦੋ ਬ- ਬੱਚੇ ਹੋਰ ਹੈ ਉਰੇ? ਉਹ ਕਿਆ ਬੋਲ ਨਹੀਂ ਸਕਦੀਆਂ? ਸੰਗਤ ਤਾਂ ਸਾਰੀ ਸੰਗਤ ਹੀ ਹੁੰਦੀ ਹੈ, ਕੋਈ ਇਹ ਥੋੜ੍ਹੀ ਹੈ ਵੀ ਬੱਸ ਲੈ ਕੇ ਵਗ ਜਾਓ ਤਾਂ ਸੰਗਤ ਕੋਈ ਉਹ ਨਾ ਕੇਅਰ ਨਾ ਕਰੇ ਕਿਸੇ ਕੀ।
ਇੰਨਾ ਨਹੀਂ ਨਾ ਉਹ ਹੁੰਦਾ।
ਅਣੀ ਬਿਨਾਂ ਮਾਂ-ਬਾਪ ਤੋਂ ਬੱਚਿਆਂ ਨੂੰ ਲੈ ਕੇ ਜਾਂਦੇ, ਕਿਤੇ ਨਾ ਕਿਤੇ ਦੇਖਿਆ ਜਾ ਰਿਹਾ ਇਹ ਉਹਨਾਂ ਦੀ ਜ਼ਿੰਮੇਵਾਰੀ ਨਹੀਂ ਬਣਦੀ ਸੀਗੀ ਵੀ ਬਿਨਾਂ ਮਾਂ-ਬਾਪ ਤੋਂ, ਕਿਉਂਕਿ ਮਾਂ-ਬਾਪ ਜ਼ਿੰਮੇਵਾਰੀ ਤੇ ਭੇਜਦੇ ਆ ਬੱਚੇ ਨੂੰ, ਉੱਥੇ ਜਾ ਕੇ ਇਹੋ ਜਿਹਾ ਭਾਣਾ ਵਾਪਰ ਜਾਂਦਾ ਹੈ।
ਬਣਦੀ ਤੀ ਕਿਉਂ ਨਹੀਂ, ਜਦ ਜਦ ਜ਼ਿੰਮੇਦਾਰੀ ਦੇ ਕੇ ਆਏ ਹਾਂ ਅਸੀਂ ਹਾਂ ਜ਼ਿੰਮੇਦਾਰੀ ਖੁਦ ਦੇ ਕੇ ਆਏ ਹਾਂ, ਫਿਰ ਕਿਉਂ ਨਹੀਂ ਸਮਝੀ ਉਹਨਾਂ ਨੇ? ਜ਼ਿੰਮੇਦਾਰੀ ਸਾਰੀ ਦੇ ਕੇ ਆਈ ਹਾਂ ਮੈਂ। ਮੈਂ ਚਮਨ ਨੂੰ ਵੀ ਅਲੱਗ ਅਲੱਗ ਕਹਿ ਕੇ ਆਈ, ਉਹਨੂੰ ਵੀ ਕਹਿ ਕੇ ਆਈ ਮੈਂ ਵੀ ਨਾ। ਕਹਿੰਦਾ ਆਂਟੀ ਬੇਫਿਕਰ ਰਹੋ ਤੁਸੀਂ, ਟੈਨਸ਼ਨ ਨਾ ਲਓ, ਕਹਿੰਦਾ ਟੈਨਸ਼ਨ ਫਰੀ ਹੋ ਕੇ ਜਾਓ ਘਰ ਨੂੰ। ਹੈਂ, ਮੈਂ ਉਹਨੂੰ ਬੱਸ ਮਾ ਬਿਠਾ ਕੇ ਕਰਕੇ ਫੇਰ ਆਈ ਹਾਂ। ਸਾਰੀ ਉਹ ਤੀ ਜਨਾਨੀਆਂ ਵੀ ਤੀ, ਕਿ ਜਨਾਨੀਆਂ ਕੋਈ ਨਹੀਂ ਦੇਖ ਸਕਦੀ ਤੀ ਕੋਈ ਜਿਹੜੇ ਜਾ ਰਹੇ ਆ ਕੋਈ ਉਹ ਆ ਵੀ ਭਾਈ ਸਾਡੇ ਦੋ ਬੱਚੇ ਹੋਰ ਰਹਿ ਗਏ ਵਿੱਚ। ਸੰਗਤ ਤਾਂ ਨਾਲ ਹੁੰਦੀ ਓ ਹੈ, ਸੰਗਤ ਤਾਂ ਸਭ ਨੂੰ ਆਪਣੇ ਬੱਚੇ ਸਮਝਦੀ ਹੈ। ਉਸ ਟਾਈਮ ਬਾਹਰ ਗਿਆ ਤਾਂ ਸਾਰੇ ਆਪਣੇ ਹੁੰਦੇ ਆ, ਚਾਹੇ ਛੋਟਾ ਚਾਹੇ ਵੱਡਾ ਕੋਈ ਵੀ। ਸੰਗ
ਗੱਲ ਕਰੀਏ ਆਂਟੀ, ਤੁਹਾਡਾ ਬੇਟਾ ਗਿਆ ਹੈ ਆਪਣੇ ਤੁਹਾਡੇ ਪੋਤੇ ਨੂੰ ਲੱਭਣ ਲਈ, ਬੇਟੇ ਨਾਲ ਕੋਈ ਗੱਲ ਹੋਈ ਹੈ ਵੀ ਮਤਲਬ ਕੁਛ ਉੱਥੇ ਪ੍ਰਸ਼ਾਸਨ ਕਿੰਨਾ ਕੁ ਸਪੋਰਟ ਕਰ ਰਿਹਾ,
ਉਹ ਉਹ ਕਹਿੰਦੇ ਕੁਛ ਨਹੀਂ ਸੁਣਾਈ ਹੋ ਰਹੀ ਵੀ ਨਾ ਅਸੀਂ ਫੋਟੋਆਂ ਲੈ ਲੈ ਕੇ ਵੀ ਫਿਰ ਰਹੇ ਹਾਂ, ਸਾਰਾ ਕੁਛ ਦੁਕਾਨਾਂ ਵਾਲਿਆਂ ਕੋਲ, ਹੋਰਾਂ ਕੋਲ ਸਭ ਕੁਛ ਜਾਇਆ ਈ, ਪਰ ਕੋਈ ਸੁਣਾਈ ਨਹੀਂ ਹੈ, ਕੋਈ ਨਹੀਂ ਉਹ ਹੋ ਰਿਹਾ ਵੀ। ਉਰੇ ਤੇ ਸਾਨੇ ਵੀ ਪੁਲਿਸ ਮਾ ਫੋਨ ਕਰਿਆ ਤਾਂ ਵੀ ਚੱਲ ਕੋਈ ਜਾਣ ਪਛਾਣ ਤਾਂ ਉਸ ਤੇ ਕਰਵਾਇਆ ਤਾਂ ਉਹ ਕਹਿੰਦੇ ਕਹਿੰਦੇ ਜੀ ਇਲੈਕਸ਼ਨ ਚੱਲ ਰਹੇ ਆ, ਅਸੀਂ ਤਾਂ ਇਲੈਕਸ਼ਨਾਂ ਮਾ ਬਿਜੀ ਆ, ਉਸ ਤੋਂ ਬਾਅਦ ਦੇਖਾਂਗੇ ਜੋ ਹੋਏਗਾ। ਉਸ ਤੋਂ ਬਾਅਦ ਸਾਨੂੰ ਬੱਚਾ ਹੀ ਚਾਹੀਦਾ ਕਿ ਸਾਡੀ ਇਲੈਕਸ਼ਨਾਂ ਚਾਹੀਦੀਆਂ ਫਿਰ ਅ ਸਾਨੂੰ ਇਲੈਕਸ਼ਨਾਂ ਤੇ ਕਿਆ ਲੈਣਾ, ਸਾਡੇ ਬੱਚੇ ਵੀ ਤਾਂ ਆਉਣੇ ਚਾਹੀਦੇ ਆ ਘਰ।
ਪ੍ਰਸ਼ਾਸਨ ਅੱਗੇ ਕੀ ਮੰਗ ਕਰਦੇ ਹੋ
ਬੱਚੇ ਘਰ ਆਉਣੇ ਚਾਹੀਦੇ ਆ ਜੀ ਸਾਡੇ ਆਪਣੇ, ਜਿਸ ਤਰ੍ਹਾਂ ਅਸੀਂ ਬੱਚੇ ਭੇਜੇ ਆ ਉਸ ਤਰ੍ਹਾਂ ਹੀ ਬੱਚੇ ਸਾਡੇ ਘਰ ਆਉਣੇ ਚਾਹੀਦੇ ਆ, ਦੋਨੋਂ ਬੱਚੇ ਘਰ ਆਵੇਂ।
ਕਿ ਡਾਕਟਰ ਚਮਨ ਨਾਲ ਤੁਹਾਡੀ ਕੋਈ ਗੱਲ ਹੋਈ ਹੈ?
ਨਹੀਂ, ਅਜੇ ਕੋਈ ਗੱਲ ਨਹੀਂ ਹੋਈ।
ਉਹ ਆ ਚੁੱਕੇ ਆ ਬੱਸ ਨਾਲ ਜਾਂ ਉੱਥੇ ਹੀ ਆ ਉਹ?
ਨਾ, ਉੱਥੇ ਹੀ ਆ ਉਹ ਅਜੇ। ਮੁੰਡੇ ਗੱਲ ਗੱਲ ਹੋਈ ਆ, ਸ਼ਿੱਬੂ ਗੱਲ ਬਸ, ਸਾਡੇ ਗੱਲ ਕੋਈ ਗੱਲ ਨਹੀਂ ਹੋਈ। ਇਹ ਉਹ ਜਿਹੜਾ ਮੁੰਡਾ ਆ ਰਿਹਾ, ਜਿਹੜਾ ਲੈ ਕੇ ਗਿਆ ਤਾਂ ਆਪਣੀ ਜ਼ਿੰਮੇਵਾਰੀ ਪਰ ਉਹ ਆ ਰਿਹਾ, ਉਸ ਨੂੰ ਪੁੱਛਾਂਗੇ, ਦੇਖ ਹੁਣ ਜਾਵਾਂਗੇ ਫਿਰ ਪੁੱਛਾਂਗੇ ਵੀ ਕਿਆ ਗੱਲ ਹੋਈ ਹੈ, ਤੂੰ ਪੂਰੀ ਗੱਲ ਦੱਸ ਸਾਨੂੰ ਵੀ ਤੂੰ ਕਿਉਂ ਨਹੀਂ ਲੈ ਕੇ ਆਇਆ ਇਹ ਸਾਡੇ ਮੁੰਡੇ ਨੂੰ। ਤੂੰ ਕਹਿ ਰਿਹਾ ਤਾਂ ਆਂਟੀ ਬੇਫਿਕਰ ਰਹੋ।
ਜਿਹਦਾ ਕਿ ਨਾਮ ਤੁਸੀਂ ਦੱਸ ਦੱਸ ਰਹੇ ਹੋ ਮੁੰਡਾ ਲੈ ਕੇ ਗਿਆ ਸੀ, ਕਿੰਨੀ ਕੁ ਉਮਰ ਦਾ ਉਹ ਰਾਹੁਲ?
ਹਾਂ, ਕੀ ਨਾਮ ਹੈ? ਰਾਹੁਲ।
ਅਠਾਰਾਂ ਉੱਨੀ ਸਾਲ ਦਾ।
ਹਾਂ, ਵੀਹ ਬਾਈ ਸਾਲ ਕਾ ਤਾਂ ਹੋਏਗਾ ਹੀ।